ਪਿੰਡ ਮੁਠੱਡਾ ਖੁਰਦ ਜਲੰਧਰ ਵਿਖੇ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚਾਰਾਂ ਦੇ ਸਾਰੇ ਕੱਪ ਦੇ ਜਿਹੜਾ ਬੱਲੇ ਬੱਲੇ ਕਰਾਉਂਦਾ
ਅਸੀਂ ਇਸ ਬਾਰੇ ਸਭ ਤੋਂ ਪਹਿਲਾਂ ਮੈਂ ਆਪਣੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਰਕਲ ਪ੍ਰਧਾਨ ਰਮਿੰਦਰ ਸਿੰਘ ਤੇ ਨਾਲ ਮੇਰੇ ਭਾਈ ਪ੍ਰਧਾਨ ਤੇਜਾ ਸਿੰਘ ਜੀ ਭਾਜੀ। ਅੱਜ ਮੁਠੱਡਾ ਖੁਰਦ ਦੇ ਵਿੱਚ ਜਿਹੜਾ ਮੇਲਾ ਹੋ ਰਿਹਾ, ਬਹੁਤ ਵਧੀਆ ਆ ਰਿਹਾ। ਆਉਂਦੇ ਆਉਂਦੇ ਬੱਚਿਆਂ ਨੂੰ ਸੇਧ ਆ ਇਹ ਕਿ ਨਸ਼ੇ ਛੱਡ ਕੇ ਗੇਮਾਂ ਦੇ ਵਿੱਚ ਆਓ, ਵੱਧ ਤੋਂ ਵੱਧ ਤੁਸੀਂ ਆਪਣਾ ਜਿਹੜਾ ਗਰਾਊਂਡ ਟਾਈਮ ਪਾਸ ਕਰੋ, ਜਿਹੜਾ ਤੁਹਾਡਾ ਮਨ ਭਟਕਦਾ ਆ। ਇਹ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਜਿਹੜੇ ਛੋਟੇ ਬੱਚਿਆਂ ਦਾ ਵੀ ਮੈਚ ਇਕੱਠੇ ਹੋ ਕੇ ਕਰਾ ਰਹੇ ਆ, ਬੱਚੇ ਜਿਹੜੇ ਇਸ ਪਾਸੇ ਲਾ ਰਹੇ ਆ। ਇਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਆ ਤੇ ਬਾਕੀ ਪਿੰਡਾਂ ਨੂੰ ਵੀ ਇਹ ਤੋਂ ਸੇਧ ਲੈਣੀ ਚਾਹੀਦੀ ਆ ਕਿ ਅਸੀਂ ਸਾਰੇ ਇਕੱਠੇ ਹੋ ਕੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਇਸ ਪਾਸੇ ਲਾਈਏ, ਗੇਮਾਂ ਵੱਲ ਕਰੀਏ, ਜੋ ਕਿ ਆਪਣਾ ਜਿਹੜਾ ਪੰਜਾਬ ਆ ਵਸਦਾ ਰਹਿੰਦਾ, ਵਸਦਾ ਰਹੇ, ਚੜ੍ਹਦੀ ਕਲਾ ਪੰਜਾਬ ਰਹਿੰਦਾ, ਚੜ੍ਹਦੀ ਕਲਾ ਰਹੂਗਾ। ਉਹਨਾਂ ਨੂੰ ਇਹ ਦੇਖ ਲਓ, ਸਾਰੇ ਆਪਣੇ ਲੰਗਰ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਨੇ, ਬਹੁਤ ਵਧੀਆ ਕੀਤਾ, ਸੰਗਤ ਦੇ ਬਹਿਣ ਦਾ ਪ੍ਰਬੰਧ ਵਧੀਆ ਕੀਤਾ ਆ। ਸਾਰੇ ਪਾਸੇ ਜਿਹੜਾ ਬਹੁਤ ਦੂਰੋਂ ਦੂਰੋਂ ਟੀਮਾਂ ਆ ਰਹੀਆਂ, ਮੋਗੇ ਤੋਂ, ਬਠਿੰਡੇ ਤੋਂ। ਅੱਜ ਵੀ ਜਿਹੜੇ ਅੱਠ ਮੈਚ ਆ ਇਹ ਤਗੜੇ ਹੋ ਰਹੇ ਆ ਅਕੈਡਮੀਆਂ ਦੇ, ਬਹੁਤ ਵਧੀਆ ਹੋ ਰਹੇ ਆ। ਹਰੇਕ ਖਿਡਾਰੀ ਦੇ ਮਾਨ ਸਨਮਾਨ ਕੀਤਾ ਜਾ ਰਿਹਾ ਆ। ਕਿਸੇ ਦਾ ਐਲਸੀਡੀ ਨਾਲ ਕੀਤਾ ਜਾਂਦਾ ਆ, ਕਿਸੇ ਨੂੰ ਆਪਣੇ ਪੈਸਿਆਂ ਦੇ ਨਾਮ ਨਾਲ ਕੀਤਾ ਜਾਂਦਾ ਆ। ਜਿੰਨੇ ਵੀ ਖਿਡਾਰੀ ਆਏ ਆ, ਇਹ ਪਿੰਡ ਵੱਲੋਂ, ਜਿਹੜੇ ਐਨ ਆਰ ਆਈ ਵੀਰਾਂ ਦੇ ਪਿੰਡ ਮੁਠੱਡਾ ਖੁਰਦ ਦੇ ਨਿਵਾਸੀ ਵੱਲੋਂ, ਪੂਰੇ ਭਾਰਤ ਕਿਸਾਨ ਯੂਨੀਅਨ ਦੁਆਬਾ ਦੇ ਜਿਹੜੇ ਵਰਗ ਵੱਲੋਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਆ। ਜਿਹੜੇ ਗਾਂਹ ਆਉਂਦੇ ਆ ਬਈ ਬੱਚਿਆਂ ਨੂੰ ਇਹ ਟੂਰਨਾਮੈਂਟ ਦੇ ਸ- ਆਪਣੇ ਗੇਮਾਂ ਵੱਲ ਸੇਧ ਦੇ ਰਹੇ ਆ। ਇਸ ਕਰਕੇ ਜਿਹੜੇ ਕਿ ਬਾਕੀ ਪਿੰਡਾਂ ਨੂੰ ਦੇਖ ਕੇ ਤੇ ਆਪਾਂ ਨੂੰ ਵੱਧ ਤੋਂ ਵੱਧ ਇਹ ਕਬੱਡੀ ਦੇ ਵਿੱਚ ਭਾਗ ਲੈਣਾ ਚਾਹੀਦਾ ਆ, ਵੀ ਜਿੱਦਾਂ ਆਪਾਂ ਗੇਮਾਂ ਨੂੰ ਪਈਏ ਕਿ ਆਉਣ ਵਾਲੀ ਪੀੜ੍ਹੀ ਆਪਣੀ ਨਸ਼ਿਆਂ ਤੋਂ ਬਚ ਸਕੇ। ਅੰਤਰ ਏਦਾਂ ਹੀ ਦੇਖ ਲਓ, ਜਿੱਦਾਂ ਥੋੜਾ ਜਿਹਾ ਹੋ ਗਿਆ, ਵਿੱਚ ਬੰਦ ਹੋ ਗਈਆਂ ਕਬੱਡੀਆਂ, ਹੁਣ ਇਹ ਦੁਬਾਰਾ ਫੇਰ ਲੋਕਾਂ ਨੂੰ ਉਤਸ਼ਾਹ ਹੋ ਗਿਆ ਆ ਤੇ ਆਪਾਂ ਫੇਰ ਇਸ ਪਾਸੇ ਲੋਕੀ ਜੁੜ ਰਹੇ ਆ ਵੱਧ ਤੋਂ ਵੱਧ। ਹੁਣ ਇੰਗਲੈਂਡ ਜਾਂ ਇਹਨਾਂ ਆਪਣੇ ਯੂਕੇ ਵੀ ਕਬੱਡੀ ਕੱਪ ਹੋਇਆ ਆ, ਨਿਊਜ਼ੀਲੈਂਡ 'ਚ ਹੋਇਆ ਆ, ਹੁਣ ਅਮਰੀਕਾ 'ਚ ਕੱਪ ਹੋਣ ਜਾ ਰਿਹਾ ਆ। ਹੁਣ ਇਹ ਜਿਹੜੀਆਂ ਗੇਮਾਂ ਵੱਲ ਬੱਚਿਆਂ ਦਾ ਫੇਰ ਧਿਆਨ ਇੱਧਰ ਆਉਣਾ ਸ਼ੁਰੂ ਹੋ ਗਿਆ ਆ। ਆਪਣੇ ਇਹਦਾ ਪੁਰਾਣੀਆਂ ਗੇਮਾਂ ਸਾਰੇ ਇੱਧਰ ਆ ਰਹੇ ਆ, ਪਰ ਹੁਣ ਉਹ
ਵੈਸੇ ਅੱਜ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ। ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਉਲਝੀ ਗਈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਮੈਸੇਜ ਯਾਰ, ਦੇਖੋ ਵੀ ਆਪਣੇ ਜਿਹੜੇ ਬੱਚੇ ਆ ਛੋਟੇ, ਆਪਣੇ ਗੇਮਾਂ ਲਾਏ ਆ, ਉਹਨਾਂ ਸਿਆਣਿਆਂ ਦਾ, ਮਾਂ ਪਿਓ ਦਾ ਵੀ ਫਰਜ਼ ਬਣਦਾ ਕਿ ਅਸੀਂ ਜਿਹੜੇ ਆਪਣੇ ਬੱਚੇ ਨੂੰ ਵੱਧ ਤੋਂ ਵੱਧ ਗੇਮਾਂ ਵਿੱਚ ਲਾਈਏ, ਕਿ ਜਿਹੜਾ ਬੰਦਾ ਨਸ਼ਾ ਉਦੋਂ ਕਰਦਾ ਜਦੋਂ ਵਿਹਲਾ ਬੰਦਾ ਦਿਮਾਗ ਉੱਧਰ ਜਾਂਦਾ ਆ। ਜਾਂ ਬੰਦਾ ਗੇਮਾਂ 'ਚ ਆ ਜਾਵੇ, ਉਹ ਨਸ਼ੇ ਤੋਂ ਆਪੋ ਆਪਣੇ ਆਪ ਆ ਜਾਂਦਾ। ਪਰ ਇਹ ਸਰ ਉੱਤੇ ਇਹ ਆ ਵੀ ਜਿਹੜੇ ਬਹੁਤ ਵਧੀਆ ਉਪਰਾਲਾ ਆ, ਜਿਹੜੇ ਆਪਣੇ ਛੋਟੇ ਬੱਚਿਆਂ ਦੇ ਮੈਚ ਕਰਾ ਰਹੇ ਰਹੇ ਇੱਥੇ।
ਐਨਆਰਆਈ ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਹੈ ਜੀ?
ਬਹੁਤ ਵਧੀਆ ਸਹਿਯੋਗ ਹੈ ਜੀ, ਸਾਰਿਆਂ ਨੇ ਬਹੁਤ ਚੜ੍ਹ ਕੇ ਹਿੱਸਾ ਪਾਇਆ ਆ, ਮਾਇਆ 'ਚ ਵੀ ਪਾਇਆ ਆ, ਅਦੋਂ ਬਾਹਰੋਂ ਵੀ ਸਾਰੇ ਆਪਣੇ ਲਾਈਵ ਵੀ ਚੱਲਦਾ ਸਾਰਾ, ਲੰਗਰ ਦਾ ਪ੍ਰਬੰਧ ਕੀਤਾ ਆ, ਸੰਗਤ ਦਾ ਬੈਠਣ ਦਾ ਕੀਤਾ ਆ। ਹਰੇਕ ਖਿਡਾਰੀ ਦਾ ਇੱਥੇ ਐਨਆਰਆਈ ਪਿੰਡ ਦੀ ਸੰਗਤ ਵੱਲੋਂ, ਮੁਠੱਡਾ ਖੁਰਦ ਵੱਲੋਂ ਵਧੀਆ ਪ੍ਰਬੰਧ ਕੀਤਾ ਗਿਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਣਾਂ ਦੀ ਟੀਮ ਹੈ ਔਰ ਕਹਿੰਦੇ ਟੀਮ ਅਕਬਾਲ ਹੋਣਾਂ ਦੀ ਟੀਮ ਹੈ ਔਰ ਕਹਿੰਦੇ ਤਿਰੰਗੇ ਵਾਲੇ ਤਾਰੀ ਦੀ ਟੀਮ ਆ, ਉਹ ਵੀ ਟੀਮ ਤਿਆਰ ਹੋ ਜਾਵੇਗੀ। ਅਗਲਾ
ਬਰਾਮ ਵਿੱਚ ਪੈ ਰਹੀ ਹੈ। ਦੂਜੇ ਪਾਸੇ ਜਿਹੜੇ ਕਹਿੰਦੇ ਤਿਆਰ ਚੀਮੇ ਕਲਾਂ ਵਾਲੇ ਤਿਆਰ ਬਰ ਤਿਆਰ। ਮੈਨੂੰ ਲੱਗਦਾ ਜੱਗੀ ਕੋਸ਼ਿਸ਼ ਕਰਦਾ, ਪਰ ਨੰਬਰ ਕਹਿੰਦੇ ਮਾਲਵੇ ਵਾਲਾ ਆਪਣੀ ਟੀਮ ਲਈ ਜੁੜ ਗਿਆ ਤੇ ਕਬੱਡੀ ਪਾਉਣ ਲਈ ਕਹਿੰਦੇ ਮੁੰਡੇ ਹੋਏ ਹੈ। ਬਾਬਾ ਪਿੰਡੋਂ ਲੀਗ ਦੀਆਂ ਚੋਟੀ ਦੀਆਂ ਟੀਮਾਂ ਖੇਡ ਰਹੀਆਂ। ਕਬੱਡੀ ਪਈ ਹੋਈ ਹੈ, ਮੁੰਡੇ ਮਾਲਵੇ ਵਾਲੇ ਤਿਆਰ ਖੜੇ ਹੈ। ਅੱਜ ਬਾਅਦ ਦਾ ਮਾਲਵਾ ਦੁਆਬਾ ਐ ਦੇਖਾਂਗੇ, ਪਰ ਦੁਆਬੇ ਵਾਲੇ ਵੀ ਸਿਰਾ ਕਰੀ ਤੁਰੇ ਆਉਂਦੇ ਹੈ। ਅੱਜ ਦੁਆਬੇ ਵਾਲੇ ਵੀ ਸਿਰੇ ਸਿਰੇ ਦੀਆਂ ਰੇਡਾਂ ਪਾਈ ਤੁਰੇ ਆਉਂਦੇ ਹੈ, ਪਰ ਮੈਨੂੰ ਲੱਗਦਾ ਨੰਬਰ ਜਾਫੀ ਦੇ ਹੱਕ ਵਿੱਚ ਜੁੜ ਗਿਆ।
ਆਓ ਸੰਦੀਪ ਮਰੂਕਾ ਕਹਿੰਦੇ ਸੋ ਹੋਣਾ ਦਾ, ਉਹ ਸਾਹਮਣੇ ਗੁਰੀ ਕਾਬਰਾ ਪਿੰਡ ਹੈ ਜਿੱਥੇ ਚੌਵੀ ਅਕਤੂਬਰ ਨੂੰ ਵੱਡਾ ਖੇਡ ਮੇਲਾ ਧੰਨ ਧੰਨ ਬਾਬਾ ਸੈਨ ਭਗਤ ਜੀ ਦੀ।
ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਮੁੰਡੇ ਮਾਲਵੇ ਵਾਲੇ ਤਿਆਰ ਖੜੇ ਹੈ ਤੇ ਕਿਹੜੇ ਕੱਟ ਕੇ ਕਮਾਲ, ਜਿਹੜੇ ਬੱਲੇ ਬੱਲੇ ਕਰਾਉਣਗੇ ਅੱਜ ਮਠੜਿਆਂ ਦੇ ਕੱਪ ਦੇ।
ਇਹਦਾ ਘੋੜਾ ਨਾਮ ਹੈ ਬੱਲੀ ਵਾਲਾ, ਰਣਦੂ ਪਿੰਡ ਹੈ। ਆਹ ਹਰਿਆਣੇ ਦੇ ਲਾਗੇ ਸਰਸੇ ਤੋਂ ਆਇਆ। ਆਹ ਖੇਡ ਮੈਦਾਨ ਵਿੱਚ ਇਹ ਸਰਸੇ ਤੋਂ ਆਇਆ। ਆਹ ਸਾਹਮਣੇ ਘੋੜੇ ਨੇ ਰੇਡ ਪਾ ਕੇ ਪਰਮਾ ਬਾਰੋਂ ਕੀ ਵਾਲਾ ਕਬੱਡੀ ਪਾ ਰਿਹਾ। ਉਧਰ ਦੇਸ਼ ਸਰਦਾਰ ਹੈ ਖੇਡ ਦੇ ਮੈਦਾਨ ਵਿੱਚ। ਕੌਣ ਜੱਫਾ ਲਾਵੇਗਾ, ਕੌਣ ਬੱਲੇ ਬੱਲੇ ਕਰਵਾਵੇਗਾ? ਉਹ ਨੰਬਰ ਜਿਹੜਾ ਬਰਮੇ ਨੇ ਜੋੜ
ਦਾ ਵੀ ਦਿਲੋਂ ਧੰਨਵਾਦ ਕਰਦੇ ਆ ਇਸ ਵੱਡੇ ਖੇਡ ਮੇਲੇ ਦੇ ਪੁੱਜਣ ਲਈ। ਲਓ ਸਾਹਮਣੇ ਪਹੁੰਚੇ ਕਬੱਡੀ ਦੇ ਚੌਕੇ ਵਾਲਾ, ਹੁਣ ਕਿਹੜਾ ਕਰੇਗਾ ਕਮਾਲ? ਮੈਨੂੰ ਲੱਗਦਾ ਭੇਡਾ ਕੋਸ਼ਿਸ਼ ਕਰਦਾ। ਹੁਣ ਦੇਖਾਂਗੇ ਸਵਾ ਤੀਹ ਸੈਕਿੰਡ ਦਾ ਕਿਹੜੇ ਸੱਜੇ, ਪਰ ਮੁੰਡਾ ਟੌਕਿਆਂ ਵਾਲਾ ਹੱਥਾਂ ਚੋਂ ਨਿਕਲਦਾ ਓਏ ਮਾਲਵੇ ਵਾਲੇ ਨੇ, ਲੈ ਵੀ ਮਾਲਵੇ ਵਾਲੇ ਹੈ। ਜਾਫੀ ਦੇ ਤਿਆਰ ਬਰ ਤਿਆਰ, ਗੁਰੀ ਕਹਿੰਦੇ ਪ੍ਰਤਾਪੇ ਵਾਲਾ ਕੋਸ਼ਿਸ਼ ਕਰਦਾ ਹੈ ਤੇ ਨੰਬਰ ਕਹਿੰਦੇ ਮਾਲਵੇ ਦੀ ਟੀਮ ਲਈ ਕੰਗੜਾ ਹੋਰ ਵਾਧਾ ਹੋ ਗਿਆ।
ਆਸ਼ੂ ਕਹਿੰਦੇ ਲਸਾਵਣੀ ਜੀ ਦਿਲੋਂ ਧੰਨਵਾਦ ਕਰਦੇ ਆ, ਇਸ ਇਲਾਕੇ ਦੇ, ਇਸ ਏਰੀਏ ਦੇ ਵਧੀਆ ਖਿਡਾਰੀ ਹੈ। ਲਓ ਰੌਲੀ ਵਾਲਾ, ਰੌਲੀ ਵਾਲਾ, ਰੌਲੀ ਵਾਲਾ, ਰੌਲੀ ਵਾਲਾ ਮੀਕਾ ਖੇਡ ਮੈਦਾਨ ਵਿੱਚ ਕਰੂ ਕਮਾਲ।
ਬੱਲੇ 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 ਬੱਲੇ, ਦਰਸ਼ਕ ਦੇ ਜੱਫਾ ਵਧੀਆ।
ਲੱਗੂ ਜੱਫਾ ਕਿ ਨਹੀਂ? ਆਓ ਉਹ ਵਾਲਾ ਵਿੱਕੀ, ਤਲਵਣ ਵਾਲਾ ਵਿੱਕੀ ਟਰਾਈ ਕਰਦਾ। ਕਦੇ ਕਹਿੰਦੇ ਇੱਕ ਤਲਵਣੀਆਂ ਬੂਟਾ, ਫਿਰ ਕਹਿੰਦੇ ਫੱਟਿਆਂ ਵਾਲੇ ਮੰਗੀ ਦੇ ਨਾਲ, ਪਾਸਰੇ ਵਾਲੇ ਮੀਕੇ ਦੇ ਨਾਲ।
ਇਕੱਠਿਆਂ ਦੇ ਜੱਫੇ ਲਾਏ, ਬੱਲੇ ਬੱਲੇ ਕਰਾਈ। ਆਹ ਖੇਡ ਮੈਦਾਨ ਦੇ ਵਿੱਚ ਇਹ ਗਗਨ ਹੈ, ਗਗਨ, ਆਹ ਗਗਨ, ਆਹ ਗਗਨ, ਗਗਨ ਤੇ ਸੰਜੂ ਦਾ ਮੁਕਾਬਲਾ, ਗਗਨ ਤੇ ਸੰਜੂ ਦਾ।
ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਹਾਂਡਿਆਂ ਦੇ ਲਾਗੇ ਤੇ ਯਾਰ ਉਹਨਾਂ ਕਿਹੜੇ ਕਰ ਗਿਆ ਕਮਾਲ।
ਸਾਹਮਣੇ ਮਠੱਡੇ ਵਾਲੇ ਹਰੀ ਦੀ ਕਬੱਡੀ ਪੈ ਗਈ ਹੈ। ਸਰਦਾਰ ਬਲਜੀਤ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਅੱਜ ਮਾਣ ਮਹਿਸੂਸ ਕਰਦੇ ਆ। ਪਹਿਲਾਂ ਮਠੱਡੇ ਵਾਲੇ ਕਬੱਡੀ ਕਬੱਡੀ ਖੇਡੀ, ਅੱਜ ਕੱਲ੍ਹ ਕਹਿੰਦੇ ਹਰੀ ਦੀ ਝਾੜੀ ਹੈ ਫਿਰ ਮੈਦਾਨਾਂ ਦੇ ਵਿੱਚ। ਲਓ ਸਾਹਮਣੇ ਫਿਰ ਕਬੱਡੀ ਪੈਂਦੀ ਹੋਈ ਲਾਓ ਵਾਲੇ ਗੱਭਰੂ ਦੀ।
ਕਾਲੇ ਸੰਘਿਆਂ ਵਾਲੇ ਮਾਰ ਕਬੱਡੀ ਖਿਡਾਰੀਆਂ ਦਾ ਨਗਰ। ਲਓ ਕਾਲੇ ਸੰਘਿਆਂ ਵਾਲਾ ਜਾਫਾ ਟਰਾਈ ਕਰੇ, ਨੰਬਰ ਇਸ ਵੇਲੇ ਰੇਡਰ ਦੇ ਫੇਵਰ ਦਾ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਆਓ ਵੇਖਦੇ ਕਿ ਕਾਕਾ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਖਿਡਾਰੀ ਤਿਆਰ ਨੇ। ਇਧਰਲੇ ਪਾਸੇ ਇੱਕ ਕਨੀ ਤੇ ਕਾਲੇ ਸੰਘਿਆਂ ਵਾਲਾ ਲੱਗਾ ਹੋਇਆ, ਦੂਜੀ ਕਨੀ ਤੇ ਵੇਖਦੇ ਨੇ ਮੁੰਡਾ। ਲਓ ਕਾਲੇ ਸੰਘਿਆਂ ਵਾਲਾ ਟਰਾਈ ਕਰੇ, ਕਪੂਰਥਲੇ ਵਾਲਾ।